ਆਓ ਜੀ, ਅੱਜ ਆਪ ਜੀ ਨੂੰ ਇੱਕ ਬੜੀ ਹੀ ਐਕਸਾਈਟਿੰਗ ਜਗ੍ਹਾ ਤੇ ਲੈ ਕੇ ਜਾਵਾਂਗੇ ਤੇ ਤੁਹਾਨੂੰ ਉੱਥੇ ਦਾ ਨਜ਼ਾਰਾ ਜੋ ਹੈ ਖੂਬ ਕਰਵਾਵਾਂਗੇ ਤੇ ਤੁਹਾਨੂੰ ਦਿਖਾਇਆ ਜਾਵੇਗਾ ਕਿ ਕਿਸ ਤਰ੍ਹਾਂ ਇਸ ਜਗ੍ਹਾ ਦੇ ਉੱਪਰ ਤੁਸੀਂ ਆਪਣੀ ਫੈਮਿਲੀ ਦੇ ਨਾਲ, ਆਪਣੇ ਬੱਚਿਆਂ ਨਾਲ ਜਾ ਕੇ ਇੰਜੋਏ ਕਰ ਸਕਦੇ ਹੋ। ਔਰ ਇਸ ਜਗ੍ਹਾ ਦੇ ਉੱਪਰ ਮਾਹੌਲ ਬੜਾ ਹੀ ਦਿਲਚਸਪ ਰਹਿੰਦਾ ਹੈ ਹਰ ਵਕਤ। ਔਰ ਇੱਥੇ ਤੁਹਾਨੂੰ ਆਪਣੇ ਤੋਂ ਬਿਨਾਂ ਹੋਰ ਵੀ ਬਹੁਤ ਸਾਰੀਆਂ ਫੈਮਿਲੀਜ਼, ਬਹੁਤ ਸਾਰੇ ਬੱਚੇ ਦੇਖਣ ਨੂੰ ਮਿਲਣਗੇ ਤੇ ਤੁਸੀਂ ਉਹਨਾਂ ਨੂੰ ਦੇਖ ਕੇ ਵੀ ਆਨੰਦ ਲਓਗੇ। ਤਾਂ ਤੁਹਾਨੂੰ ਸਭ ਨੂੰ ਲੈ ਕੇ ਚੱਲਦੇ ਹਾਂ ਇੱਕ ਛੋਟੇ ਜਿਹੇ ਟੂਰ ਦੇ ਉੱਪਰ, ਜਿਹਦੇ ਵਿੱਚ ਦਿਖਾਇਆ ਜਾਊਗਾ ਕਿ ਇਹ ਜਗ੍ਹਾ ਕਿਹੜੀ ਹੈ। ਵੈਸੇ ਸਭ ਤੋਂ ਪਹਿਲਾਂ ਇਹਦਾ ਨਾਮ ਆ ਚੁੱਕਿਆ ਹੈ, ਇਹਦਾ ਨਾਮ ਹੈ ਹਾਰਡੀ ਵਰਲਡਸ, ਜਿਹੜਾ ਕਿ ਲੁਧਿਆਣੇ ਆਪਣੇ ਬਹੁਤ ਹੀ ਨਜ਼ਦੀਕ ਹੈ ਤੇ ਤੁਸੀਂ ਵੀ ਜਾ ਸਕਦੇ ਹੋ, ਇੰਜੋਏ ਕਰ ਸਕਦੇ ਹੋ, ਜਗ੍ਹਾ ਨੂੰ ਦੇਖ ਸਕਦੇ ਹੋ। ਤੇ ਗਰਮੀਆਂ ਵਿੱਚ ਜਾਓਗੇ ਤਾਂ ਤੁਹਾਨੂੰ ਵਾਟਰ ਪਾਰਕ ਵੀ ਦੇਖਣ ਨੂੰ ਮਿਲਣਗੇ ਤੇ ਝੂਲੇ ਵੀ ਤੁਸੀਂ ਲੈ ਸਕਦੇ ਹੋ, ਜਿਹੜੇ ਕਿ ਅਸੀਂ ਇਸ ਮੌਸਮ ਦੇ ਵਿੱਚ ਤੁਹਾਨੂੰ ਆਪਣੇ ਬੱਚਿਆਂ ਨਾਲ ਜੋ ਉਹਨਾਂ ਨੇ ਕੀਤਾ, ਜੋ ਇੰਜੋਏ ਕੀਤਾ, ਤੁਹਾਨੂੰ ਦਿਖਾਇਆ ਜਾਵੇਗਾ। ਤੇ ਬਣੇ ਰਹੋ ਸਾਡੀ ਇਸ ਵੀਡੀਓ ਦੇ ਵਿੱਚ। ਆਪ ਸਭ ਦਾ ਅੱਜ ਦੀ ਵੀਡੀਓ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਆਪ ਸਭ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ, ਸਤਿ ਸ੍ਰੀ ਅਕਾਲ। ਤੇ ਆਓ ਤੁਹਾਨੂੰ ਵੀ ਦਿਖਾਈਏ ਤੇ ਤੁਹਾਨੂੰ ਵੀ ਉਹੀ ਨਜ਼ਾਰਾ ਦਵਾਈਏ ਜੋ ਇਹਨਾਂ ਬੱਚਿਆਂ ਨੇ ਇਸ ਪਾਰਕ ਵਿੱਚ ਆ ਕੇ ਕੀਤਾ। ਬਣੇ ਰਹੋ ਲਗਾਤਾਰ ਸਾਡੀ ਵੀਡੀਓ ਦੇ ਵਿੱਚ। ਉਹ ਸੱਚ, ਆਪ ਸਭ ਨੂੰ ਇੱਕ ਮੈਸੇਜ ਦੇਣਾ ਤਾਂ ਭੁੱਲ ਹੀ ਗਏ। ਚਲਦੇ ਚਲਦੇ ਤੁਸੀਂ ਅੱਜ ਦੀ ਇਸ ਵੀਡੀਓ ਦੇ ਥਰੂ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਅੱਗੇ ਤੋਂ ਇਸ ਤਰ੍ਹਾਂ ਦੇ ਵੀਡੀਓਜ਼ ਤੁਹਾਨੂੰ ਹੋਰ ਵੀ ਐਕਸਾਈਟਿੰਗ ਵੀਡੀਓਜ਼ ਨੇ ਜਿਹੜੀਆਂ ਉਹ ਮਿਲ ਸਕਣ। Thank you. ਲਓ ਜੀ, ਇਸ ਵੀਡੀਓ ਦੀ ਸ਼ੁਰੂਆਤ ਮੈਂ ਆਪਣੇ ਸ਼ਾਟ ਤੋਂ ਹੀ ਕਰ ਰਿਹਾ। ਇਸ ਛੋਟੀ ਜਿਹੀ ਕਾਰ ਦੇ ਨਾਲ ਮੈਂ ਪੰਗਾ ਲਿਆ, ਪਰ ਇਸ ਨਾਲ ਪੰਗਾ ਲੈਣ ਤੋਂ ਪਹਿਲਾਂ ਇੱਥੇ ਇੱਕ ਕੰਸੈਂਟ ਫਾਰਮ ਆ ਜਿਹੜਾ ਉਹ ਭਰਾਇਆ ਜਾਂਦਾ ਕਿ ਇਸ ਨੂੰ ਚਲਾਉਂਦੇ ਹੋਏ 19-21 ਕੋਈ ਹਾਦਸਾ ਹੋ ਜਾਂਦਾ ਤਾਂ ਉਸ ਦਾ ਜ਼ਿੰਮੇਵਾਰ ਮੈਂ ਖੁਦ ਹੀ ਹੋਵਾਂਗਾ, ਇਹਨਾਂ ਦੀ ਕੋਈ ਰਿਸਪੌਂਸਿਬਿਲਟੀ ਨਹੀਂ ਹੈ। ਇਸੇ ਕਰਕੇ ਅਸੀਂ ਛੋਟੇ ਬੱਚੇ ਨੂੰ ਪਹਿਲਾਂ ਹੀ ਮਨਾ ਕਰ ਦਿੱਤਾ ਸੀ ਕਿ ਤੁਸੀਂ ਇਹਨਾਂ ਦੇ ਨਾਲ ਪੰਗਾ ਨਹੀਂ ਲੈਣਾ। ਪਰ <laughs> ਮੈਂ ਤਾਂ ਫਿਰ ਮੈਂ ਹੀ ਹਾਂ, ਆਪਣੇ ਸ਼ਰਾਰਤੀ ਮਨ ਦੀ ਐਕਸਾਈਟਮੈਂਟ ਨੂੰ ਮੰਨਦੇ ਹੋਏ ਫਿਰ ਮੈਂ ਇਹਦੇ ਵਿੱਚ ਝੂਟੀਆਂ ਲਈਆਂ, ਚਾਰ ਪੰਜ ਝੂਟੀਆਂ ਲਈਆਂ ਤੇ ਬੜਾ ਮਜ਼ਾ ਆਇਆ। ਤੇ ਤੁਸੀਂ ਵੀ ਮੈਨੂੰ ਦੇਖਦੇ ਹੋਏ ਆਪਣਾ ਆਨੰਦ ਆ ਜਿਹੜਾ ਉਹ ਲੈ ਸਕਦੇ ਹੋ ਤੇ ਛੋਟੇ ਬੱਚਿਆਂ ਦੇ ਲਈ ਇਹ ਨਹੀਂ ਹੈ।
ਆਪਣਾ ਵੀ ਫਿਰ ਦਿੱਤਾ ਹੋਇਆ ਰੀਚਾਰਜ ਦਾ ਪੈਸਾ ਜੀ ਜਿਹੜਾ ਉਹ ਥੋੜ੍ਹੇ ਸਮੇਂ ਬਾਅਦ ਖਤਮ ਹੋ ਗਿਆ ਤੇ ਉਸ ਤੋਂ ਬਾਅਦ ਇਹਨੂੰ ਆਰਾਮ ਦੇ ਨਾਲ ਲਿਆ ਕੇ ਉਸੇ ਜਗ੍ਹਾ ਦੇ ਉੱਪਰ ਖੜ੍ਹਾ ਕੀਤਾ। ਤੇ ਉਸ ਤੋਂ ਬਾਅਦ ਵਾਰੀ ਆਈ ਸ਼ਰਮਾ ਜੀ ਦੀ। ਕਹਿੰਦਾ ਜੀ ਮੈਂ ਪੰਗਾ ਲੈਣਾ ਹੀ ਲੈਣਾ ਬੁੱਲ ਫਾਈਟ ਦੇ ਨਾਲ। ਬਾਹੂਬਲੀ ਬਾਹੂਬਲੀ ਵਾਲੀ ਫੀਲਿੰਗ ਦੇ ਨਾਲ ਸ਼ਰਮਾ ਜੀ ਨੇ ਬੁੱਲ ਫਾਈਟ ਕੀਤੀ ਤੇ
Amazing!
ਤੇ ਫਿਰ ਸ਼ਰਮਾ ਜੀ ਨੇ ਕਿਆ ਫਾਈਟ ਕੀਤੀ, ਇਹਨੇ ਬਥੇਰਾ ਲਾਹ ਲਾਹ ਸਿੱਟਣ ਦੀ ਕੋਸ਼ਿਸ਼ ਕੀਤੀ ਪਰ ਸ਼ਰਮਾ ਜੀ ਲੈ ਗਏ। ਉਸ ਤੋਂ ਬਾਅਦ ਭਮੀਰੀ ਘੁਮਾਤੀ, ਫੜ ਕੇ ਗੁੱਤਨੀਆਂ ਤੋਂ ਘੁਮਾਤਾ ਬੁੱਲ ਨੂੰ ਤੇ ਬੁੱਲ ਦੀ ਕਰਾ ਦਿੱਤੀ ਬੱਸ ਇਹਨਾਂ ਨੇ।
ਇੱਧਰ ਦੇਖੋ, ਓਹ, ਡਰ ਤਾਂ ਨਹੀਂ ਲੱਗਦਾ? ਵਧੀਆ ਲੱਗ ਰਿਹਾ ਜਵਾਕੋ? ਫਤਿਹ, ਕਿਵੇਂ ਲੱਗਿਆ?
ਵਧੀਆ ਜੀ।
ਬਚ ਗਿਆ ਨਾ? ਹਾਂ ਹਾਂ, ਕੀ ਕਹਿੰਦੇ ਉਹਨਾਂ ਨੇ ਕਿ ਉਹ ਹੁੰਦਾ ਜਾਨ ਬਚੇ ਸੋ ਲੱਖ, ਹਾਂ ਉਹੀ ਹੈ ਸੇਮ। ਹਾਂਜੀ, ਲੈ ਲੈ ਝੂਟੇ ਮਾਟੇ।
ਫਤਿਹ, ਬਣਾ ਲੇਗਾ ਵੀਡੀਓ ਜੇ ਮੈਂ?
ਹੁਣ ਆਪਾਂ ਚੱਲੇ ਥੱਲੇ ਨੂੰ। ਆ ਸਾਡੇ ਗਾਈਜ਼, ਆ ਗਾਈਜ਼ ਥੱਲੇ।
ਬੱਚਿਆਂ ਦੀ ਖੁਸ਼ੀ ਦਾ ਅੰਦਾਜ਼ਾ ਹੁਣ ਤੱਕ ਦੀ ਵੀਡੀਓ ਤੇ ਤੁਸੀਂ ਸ਼ਾਇਦ ਲਗਾ ਚੁੱਕੇ ਹੋਵੋਗੇ ਤੇ ਹੁਣ ਵੀ ਤੁਹਾਨੂੰ ਮਹਿਸੂਸ ਹੁੰਦਾ ਹੋਵੇਗਾ ਕਿ ਸਾਡੇ ਬੱਚੇ ਨੇ ਜੋ ਕਿੰਨੇ ਖੁਸ਼ ਸੀ ਇਸ ਮਾਹੌਲ ਦੇ ਵਿੱਚ। ਤੇ ਹਰ ਇੱਕ ਤਰ੍ਹਾਂ ਦੀ ਫੈਸਿਲਿਟੀ ਸੀ ਇੱਥੇ, ਤੁਸੀਂ ਦੇਖ ਸਕਦੇ ਹੋ, ਔਰ ਹਾਲ ਬਹੁਤ ਵਧੀਆ ਸੀ। ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਇੱਕ ਟ੍ਰੇਨ ਜਿਹੜੀ ਕਿ ਇਸ ਪੂਰੇ ਪਾਰਕ ਦਾ ਚੱਕਰ ਲਗਾਉਂਦੀ ਸੀ ਤੇ ਟਨਲ ਦੀ ਫੀਲਿੰਗ ਦਿਵਾਉਂਦੀ ਸੀ। ਤੇ ਉੱਥੇ ਸਟੇਸ਼ਨ ਵੀ ਬਣਿਆ ਹੋਇਆ ਹੈ ਜੋ ਤੁਸੀਂ ਦੇਖ ਸਕਦੇ ਹੋ ਆਪਣੀਆਂ ਅੱਖਾਂ ਦੇ ਨਾਲ ਸਾਹਮਣੇ। ਇਹ ਲੱਕੜੀ ਦਾ ਬਣਿਆ ਹੋਇਆ ਪੂਰਾ ਦਾ ਪੂਰਾ ਔਰ ਬਹੁਤ ਹੀ ਸੋਹਣਾ ਡਿਜ਼ਾਈਨ ਕੀਤਾ ਹੋਇਆ ਹੈ। ਔਰ ਇੱਥੇ ਇੱਕ ਟ੍ਰੇਨ ਆਉਂਦੀ ਹੈ ਜਿਸ ਦੇ ਵਿੱਚ ਬੱਚੇ, ਟੀਚਰ, ਕੋਈ ਵੀ ਹੈ ਜੋ ਇਸ ਦੇ ਵਿੱਚ ਬੈਠ ਕੇ ਪੂਰੇ ਇਸ ਜਗ੍ਹਾ ਦਾ ਆਨੰਦ ਲੈ ਸਕਦੇ ਨੇ ਤੇ ਪੂਰੀ ਮਸਤੀ ਕੀਤੀ ਵੀ ਜਾ ਰਹੀ ਹੈ ਹਰ ਵਰਗ ਦੇ ਵੱਲੋਂ।
ਟ੍ਰੇਨ ਦਾ ਵੇਟ ਕਰ ਰਹੇ ਹੋ ਤੁਸੀਂ?
ਹਾਂ ਸਰ, ਬਹੁਤ ਟਾਈਮ ਤੋਂ।
ਪਲੇਟਫਾਰਮ ਤੇ।
ਇੱਕ ਤਾਂ ਹੈ ਜੰਗਲ ਆ ਜੀ, ਡਰ ਬਹੁਤ ਲੱਗ ਰਿਹਾ।
ਥੱਲੇ ਨਾ ਆ ਜਾਈਏ ਭਾਈ, ਇੱਧਰ ਆਇਆ, ਸਾਲ ਸਾਲ ਮਾਰੇ। ਰੁਕ ਗਈ, ਰੁਕ ਗਈ।
ਹਿਸਾਬ ਨਾਲ ਬੈਲਟਾਂ ਲਾਉਂਦੇ ਨੇ, ਹਿਸਾਬ ਨਾਲ ਤਾਂ ਖਤਰਨਾਕ ਹੀ ਹੈ ਕੰਮ, ਪੁੱਠੇ ਹੀ ਕਰਦਾ ਹੋਊ ਇਹ।
ਆਪਣੇ ਤਾਂ ਬੈਲਟਾਂ ਵੀ ਲੱਗੀਆਂ ਜੀ।
ਸ਼ਿਮਲਾ ਕਾਲਕਾ ਟ੍ਰੇਨ ਰਸਤੇ ਦੀ ਸਵਾਰੀ ਤਾਂ ਨਹੀਂ ਚਾਹੀਦੀ?
ਨਹੀਂ ਨਹੀਂ ਨਹੀਂ, ਰਸਤੇ 'ਚ ਨਹੀਂ ਰੋਕਣੀ ਹੈਗੀ ਕੋਈ ਵੀ ਟ੍ਰੇਨ, ਇਹ ਸਿੱਧੀ ਜਾਊਗੀ ਸ਼ਿਮਲਾ।
ਕਿਹੜੀ ਸੁੰਡੀ ਸੰਦੀਪ ਹੈ?
ਪੱਤਾ ਲਪੇਟ ਆ ਜੀ ਇਹ।
ਓਏ ਸਿਮਰਨ, ਓ ਗੁਰਸਿਮਰਨ, ਅਦਿੱਤਿਆ ਲੈ ਜੰਪ।
ਫਿਰ ਬੱਚਿਆਂ ਨੇ ਟ੍ਰੈਂਪੋਲਿਨ ਦੇ ਉੱਪਰ ਮਸਤੀ ਕੀਤੀ, ਜੰਪ ਕੀਤਾ ਆਪਣੇ, ਕਿਉਂਕਿ ਇਸ ਦੇ ਉੱਪਰ ਕਿਸੇ ਵੀ ਕਿਸਮ ਦਾ ਸੱਟ ਲੱਗਣ ਦਾ ਡਰ ਨਹੀਂ ਸੀ ਬੱਚਿਆਂ ਨੂੰ। ਔਰ ਉਸ ਤੋਂ ਬਾਅਦ ਇਹ ਇੱਕ ਝੂਲਾ ਸੀ ਜਿਹਦੇ ਵਿੱਚ ਹਰ ਇੱਕ ਕੇਸ ਦੇ ਵਿੱਚ ਦੋ ਜਣੇ ਬੈਠਦੇ ਸੀ ਅਤੇ ਇਹ ਕਾਫੀ ਸੀ, ਘੱਟੋ ਘੱਟ 16 ਤੋਂ ਲੈ ਕੇ 20 ਬੱਚੇ ਮੈਨੂੰ ਲੱਗਦਾ ਕਿ ਇਸ ਦੇ ਵਿੱਚ ਇੱਕ ਟਾਈਮ ਦੇ ਉੱਪਰ ਮਜ਼ੇ ਲੈ ਸਕਦੇ। ਔਰ ਸਭ ਚੀਜ਼ ਤੋਂ ਬਾਅਦ ਐਟ ਲਾਸਟ ਕੀ ਰਹਿ ਜਾਂਦਾ ਕਿ ਮਸਤੀ ਕਰਨ ਤੋਂ ਬਾਅਦ ਜੋ ਐਨਰਜੀ ਵੇਸਟ ਹੋਈ ਹੈ ਉਸ ਨੂੰ ਰੀਸਟੋਰ ਕਰਨ ਦੇ ਲਈ ਖਾਣਾ। ਔਰ ਖਾਣੇ ਦਾ ਅਰੇਂਜਮੈਂਟ ਇੱਥੇ ਬਾਕਮਾਲ ਆ, ਬਹੁਤ ਹੀ ਸੋਹਣਾ ਅਰੇਂਜਮੈਂਟ ਹੈ। ਤੁਸੀਂ ਦੇਖ ਸਕਦੇ ਹੋ ਕਿ ਬੱਚੇ ਬੜੇ ਆਰਾਮ ਦੇ ਨਾਲ ਆਪਣੀਆਂ ਪਲੇਟਸ ਦੇ ਵਿੱਚ ਜੋ ਮਨ ਚਾਹਿਆ, ਜਿੰਨਾ ਚਾਹਿਆ, ਅਨਲਿਮਟਿਡ ਖਾਣਾ ਸੀ ਜਿਹੜਾ ਉਹ ਖਾ ਸਕਦੇ ਸੀ। ਔਰ ਇਹਨਾਂ ਨੇ ਭਰਪੂਰ ਮਾਤਰਾ ਦੇ ਵਿੱਚ ਆਪਣੀ ਐਨਰਜੀ ਨੂੰ ਰੀਸਟੋਰ ਕਰਨ ਦੇ ਲਈ ਇਹਨਾਂ ਨੇ ਆਪਣੀ ਮਨਪਸੰਦ ਚੀਜ਼ ਆ ਜੋ ਆਪਣੇ ਆਪ ਇਹਨਾਂ ਤੋਂ ਲਈ ਔਰ ਖਾਈ, ਆਰਾਮ ਨਾਲ ਆਪਣਾ ਖਾਣਾ ਖਾਧਾ। ਅਤੇ ਉਸ ਤੋਂ ਬਾਅਦ ਅਸੀਂ ਇਹਨਾਂ ਤੋਂ ਖੁਸ਼ ਹੋਏ ਕਿ ਇਹਨਾਂ ਜੋ ਅਰੇਂਜਮੈਂਟ ਸੀ ਸਾਡੇ ਲਈ, ਸਾਡੇ ਬੱਚਿਆਂ ਦੇ ਲਈ ਬਹੁਤ ਵਧੀਆ ਸੀ। ਅਤੇ ਹੁਣ ਅੰਤ ਦੇ ਵਿੱਚ ਮੈਂ ਆਪ ਸਭ ਤੋਂ ਇਜਾਜ਼ਤ ਲੈਂਦਾ ਹਾਂ ਅਤੇ ਹੋਪਫੁਲੀ ਆਪ ਸਭ ਨੇ ਇਸ ਨੂੰ ਬੜਾ ਇੰਜੋਏ ਕੀਤਾ ਹੋਣਾ। Thank you so much ਕਿ ਤੁਸੀਂ ਇਸ ਵੀਡੀਓ ਨੂੰ ਪੂਰਾ ਦੇਖਿਆ। Thank.